ਸਰ, ਇਸ ਚੀਜ਼ ਦੀ ਅਜੇ ਤੱਕ ਕੋਈ ਇਨਫੋਰਮੇਸ਼ਨ ਨਹੀਂ ਮਿਲ ਪਾਉਂਦੀ ਕਿ ਗੋਲੀ ਹਵਾਈ ਸ਼ਾਟ ਹੋਇਆ ਜਾਂ ਕਿਸ ਤਰ੍ਹਾਂ ਹੋਇਆ ਵਾ, ਕਿਉਂਕਿ ਅਗਰ ਪੁਲਿਸ ਵਾਲੇ ਇਹ ਕਹਿ ਰਹੇ ਕਿ ਅਗਰ ਡਾਇਰੈਕਟ ਵੱਜਦੀ ਤੇ ਬੱਚੇ ਦੀ ਲੱਤ ਪਾੜ ਸਕਦੀ ਸੀਗੀ। ਉਹਨਾਂ ਦਾ ਕਹਿਣਾ ਹੈ ਕਿ ਇੱਕ ਹਵਾਈ ਫਾਇਰ ਕੀਤਾ ਗਿਆ, ਹਵਾਈ ਫਾਇਰ ਦੇ ਜ਼ਰੀਏ ਜਿਹੜੀ ਗੋਲੀ ਡਾਊਨ ਆਈ ਹੈ, ਉਹ ਡਾਊਨ ਆ ਕੇ ਬੱਚੇ ਦੇ ਗੋਡੇ ਨਾਲ ਵੱਜ ਕੇ ਅੰਦਰਲੇ ਪਾਸੇ। ਉਹ ਤੇ ਆਈ ਹੈ ਸਰ, ਸਾਨੂੰ ਤਾਂ ਸਰ ਇਹੀ ਸੀਗਾ ਕਿ ਬੱਚੇ ਤੇ ਰਗੜ ਲੱਗ ਗਈ ਹੈ ਜਾਂ ਕੋਈ ਪੱਥਰ ਬੱਚੇ ਤੇ ਵੱਜ ਗਿਆ ਤੇ ਹਸਪੀਟਲ ਜਾ ਕੇ ਐਕਸਪਲੇਨ ਕੀਤਾ ਗਿਆ, ਉਹਨਾਂ ਨੇ ਸਾਰਾ ਆਪਰੇਟ ਕਰਕੇ ਦੱਸਿਆ ਕਿ ਬੱਚੇ ਤੇ ਵੱਟਾ ਨਹੀਂ ਵੱਜਿਆ, ਬੱਚੇ ਤੇ ਗੋਲੀ ਵੱਜੀ। ਉਹ ਚੀਜ਼ ਸੁਣ ਕੇ ਆਪਣੇ ਪੈਰਾਂ ਥੱਲੇ ਜ਼ਮੀਨ ਨਿਕਲੀ ਹੋਈ ਹੈ।
ਮੈਂ ਆਪਣੀ ਨੂੰਹ ਨੂੰ ਕਹਿੰਦੀ ਆ, ਜਾ ਪੁੱਤ ਵੇਖ ਕੇ ਆ, ਨਾਜ ਡਿੱਗ ਪਈ ਪੌੜੀਆਂ। ਵੇਖਿਆ ਤੇ ਭਾਜੀ ਹੋਣੀ ਕਾਕਾ ਲੈ ਕੇ ਤੇ ਆਪਣੀ ਗੁੱਡੀ ਨੂੰ ਲੈ ਕੇ ਭੱਜਾ ਜਾਣ ਡਿਆ। ਤੇ ਅਸੀਂ ਆਖਿਆ ਭੁੰਜੇ ਡਿੱਗ ਪਈ ਆ ਤੇ ਲੱਤ ਸੱਟ ਲੱਗ ਗਈ। ਹਾਂਜੀ, ਤੇ ਅਸੀਂ ਫੇਰ ਆਪਣੇ ਅੰਦਰ ਚਲ ਗਏ। ਇਹ ਬਾਅਦ ਚ ਪਤਾ ਲੱਗਦਾ ਵੀ ਇਹ ਗੋਲੀ ਵੱਜ ਗਈ ਹੈ।
ਇਹ ਸਾਰੀ ਕਲੋਨੀ ਦੀ ਵੈਰੀਫਿਕੇਸ਼ਨ ਕੀਤੀ ਜਾਵੇ, ਜਿਹੜੇ ਕਿਰਾਏ ਤੋਂ ਆ ਕੇ ਲੋਕੀ ਰਹਿੰਦੇ ਨੇ। ਸਭ ਤੋਂ ਜ਼ਿਆਦਾ ਅਸਲਾ ਸਭ ਦੇ ਵੈਪਨ ਚੈੱਕ ਹੋਣੇ ਚਾਹੀਦੇ ਆ, ਘਰ ਚੈਕਿੰਗ ਹੋਣੀ ਚਾਹੀਦੀ ਹੈ।
ਵੈਪਨ ਚੈੱਕ ਹੋਣੇ ਚਾਹੀਦੇ।
ਜਿਹੜੇ ਕਿਰਾਏ ਤੋਂ ਲੋਕੀ ਆਏ ਆ, ਉਹਨਾਂ ਦੀ ਵੈਰੀਫਿਕੇਸ਼ਨ ਜ਼ਰੂਰੀ ਹੈ।
ਗੁਰੂ ਨਗਰੀ ਸ਼੍ਰੀ Amritsar ਸਾਹਿਬ ਦੇ ਵਿੱਚ ਲਾਅ ਐਂਡ ਆਰਡਰ ਦੀ ਸਥਿਤੀ ਦਿਨ ਬ ਦਿਨ ਬਦ ਤੋਂ ਬਦਤਰ ਹੁੰਦੀ ਜਾ ਰਹੀ ਹੈ। ਰੋਜ਼ਾਨਾ ਹੀ ਗੋਲੀਬਾਰੀ, ਲੁੱਟਾਂ ਖੋਹ ਦੀ ਅਜਿਹੀਆਂ ਘਟਨਾਵਾਂ ਵਾਪਰੀਆਂ ਨੇ, ਹਰ ਕੋਈ ਆਪਣੇ ਆਪ ਨੂੰ ਅਨਸੇਫ ਸਮਝ ਰਿਹਾ ਹੈ ਔਰ ਅਸੁਰੱਖਿਅਤ ਸਮਝ ਰਿਹਾ ਹੈ। ਤਾਜ਼ਾ ਮਾਮਲਾ ਹੈ Amritsar ਦੇ ਫਤਿਹ ਸਿੰਘ ਕਲੋਨੀ ਦਾ, ਜਿੱਥੇ ਬੀਤੀ ਸ਼ਾਮ ਇੱਕ ਪਿਤਾ ਆਪਣੀ ਲਾਡਲੀ ਧੀ ਨੂੰ ਟਿਊਸ਼ਨ ਦੇ ਲਈ ਛੱਡਣ ਜਾ ਰਿਹਾ ਹੈ। ਅਸੀਂ ਇਸ ਵੇਲੇ ਉਸ ਗਲੀ ਨੰਬਰ 10 'ਚ ਮੌਜੂਦ ਹਾਂ। ਉਸ ਪਾਸੇ ਤੋਂ ਪਿਤਾ ਆਪਣੀ 3.5 ਸਾਲ ਦੀ ਬੱਚੀ ਨੂੰ ਟਿਊਸ਼ਨ ਛੱਡਣ ਲਈ ਪੈਦਲ ਹੀ ਨਿਕਲਦਾ ਹੈ, ਕਿਉਂਕਿ ਘਰ ਤੋਂ ਬਿਲਕੁਲ ਨੇੜੇ ਟਿਊਸ਼ਨ ਸੈਂਟਰ ਸੀ ਜਿੱਥੇ ਛੱਡਣ ਜਾਣਾ ਸੀ। ਪਰ ਅਚਨਚੇਤ ਇੱਥੇ ਆ ਕੇ ਜਿਹੜੀ ਬੇਟੀ ਹੈ ਉਹ ਡਿੱਗ ਪੈਂਦੀ ਹੈ, ਉਸ ਦੀ ਲੱਤ ਚੋਂ ਖੂਨ ਨਿਕਲਣ ਲੱਗਦਾ ਹੈ। ਤਾਂ ਪਿਤਾ ਇਹ ਸੋਚਦਾ ਕਿ ਸ਼ਾਇਦ ਕੋਈ ਕੀੜਾ ਮਕੌੜਾ ਲੜਿਆ ਹੈ ਜਾਂ ਕੋਈ ਤਿੱਖੀ ਚੀਜ਼ ਪਹਿਲਾਂ ਵੱਜੀ ਹੋਣੀ, ਜਿਹੜਾ ਹੁਣ ਬੱਚੀ ਦੇ ਦਰਦ ਹੋਇਆ ਜਾਂ ਖੂਨ ਨਿਕਲਿਆ ਹੈ। ਪਰ ਉਸ ਤੋਂ ਬਾਅਦ ਜਦੋਂ ਦਰਦ ਜ਼ਿਆਦਾ ਹੁੰਦਾ ਹੈ ਤਾਂ ਪਿਤਾ ਭੱਜ ਕੇ ਉਸ ਨੂੰ ਘਰ ਲੈ ਕੇ ਜਾਂਦਾ ਹੈ। ਘਰ ਜਾ ਕੇ ਬੱਚੀ ਹੋਰ ਜ਼ਿਆਦਾ ਰੋਣ ਲੱਗ ਜਾਂਦੀ, ਚੀਕਾਂ ਮਾਰਨ ਲੱਗਦੀ ਹੈ ਤੇ ਘਬਰਾਹਟ ਪੈਂਦੀ ਪਰਿਵਾਰ ਨੂੰ, ਔਰ ਉਸ ਤੋਂ ਬਾਅਦ ਜਿਹੜਾ ਹੈ ਹਸਪਤਾਲ ਲਿਜਾਇਆ ਜਾਂਦਾ ਹੈ। ਤਾਂ ਡਾਕਟਰ ਨੂੰ ਸ਼ੱਕ ਪੈਣ ਤੇ ਡਾਕਟਰ ਐਕਸ-ਰੇ ਕਰਦਾ ਹੈ ਤਾਂ ਉਸ ਤੋਂ ਬਾਅਦ ਪਤਾ ਲੱਗਦਾ ਹੈ ਕਿ ਬੱਚੀ ਦੀ ਲੱਤ 'ਚ ਗੋਲੀ ਹੈ। ਬੇਹੱਦ ਵੱਡਾ ਸਦਮਾ ਸਾਰੇ ਪਰਿਵਾਰ ਦੇ ਲਈ ਕਿ ਆਖਰ 3.5 ਸਾਲ ਦੀ ਬੱਚੀ ਨੂੰ ਤੁਰੀ ਜਾਂਦੀ ਨੂੰ, ਟਿਊਸ਼ਨ ਤੇ ਜਾਂਦੀ ਨੂੰ ਘਰ ਦੇ ਨੇੜੇ ਗੋਲੀ ਕਿਸ ਤਰ੍ਹਾਂ ਲੱਗੀ। ਉਸ ਤੋਂ ਆਪਰੇਸ਼ਨ ਕਰਕੇ ਜ਼ਰੂਰ ਜਿਹੜਾ ਹੈ ਗੋਲੀ ਕੱਢ ਦਿੱਤੀ ਗਈ ਹੈ। ਬੱਚੀ ਗੰਭੀਰ ਹਾਲਤ 'ਚ ਹੈ, ਪਰ ਇਹ ਸਵਾਲ ਅਜੇ ਤੱਕ ਬਰਕਰਾਰ ਹੈ ਕਿ ਆਖਰਕਾਰ ਲਾਅ ਐਂਡ ਆਰਡਰ ਦੇ ਏਡੇ ਮਾੜੇ ਹਾਲਾਤ ਕਿ ਤੁਰੇ ਜਾਂਦੇ ਇੱਕ ਰਿਹਾਇਸ਼ੀ ਕਲੋਨੀ ਦੇ ਵਿੱਚ 3.5 ਸਾਲ ਦੀ ਬੱਚੀ ਵੀ ਗੋਲੀ ਦਾ ਸ਼ਿਕਾਰ ਹੋ ਗਈ ਔਰ ਅਜੇ ਤੱਕ ਇਹ ਨਹੀਂ ਪਤਾ ਲੱਗ ਸਕਿਆ ਕਿ ਆਖਰਕਾਰ ਇਹ ਗੋਲੀ ਕਿੱਥੋਂ ਆਈ, ਕਿਸ ਨੇ ਚਲਾਈ। ਇਲਾਕਾ ਨਿਵਾਸੀ ਇੱਥੇ ਮੌਜੂਦ ਨੇ, ਉਹ ਪੀੜਤ ਪਰਿਵਾਰ ਵੀ ਮੌਜੂਦ ਹੈ। ਸਭ ਤੋਂ ਪਹਿਲਾਂ ਅਸੀਂ ਬੱਚੀ ਦੇ ਤਾਏ ਦੇ ਨਾਲ ਗੱਲ ਕਰਾਂਗੇ, ਕਿਉਂਕਿ ਬਾਕੀ ਸਾਰਾ ਪਰਿਵਾਰ ਇਸ ਵੇਲੇ ਹਸਪਤਾਲ 'ਚ ਹੈ ਜਿੱਥੇ ਬੱਚੀ ਜੇਰੇ ਇਲਾਜ ਹੈ। ਕਿਸ ਤਰ੍ਹਾਂ ਸਾਰੀ ਘਟਨਾ ਵਾਪਰੀ, ਥੋੜਾ ਦੱਸੋ।
ਸਰ, ਬੱਚੀ ਦਾ ਰੈਗੂਲਰ ਟਾਈਮ ਹੈ ਆਪਣਾ ਪੜਨ ਦਾ, ਜਾਣ ਦਾ। ਬੱਚੀ ਆਪਣੀ ਟਿਊਸ਼ਨ ਰੈਗੂਲਰ ਜਾ ਰਹੀ ਹੈ ਆਪਣੇ ਫਾਦਰ। ਸਰ, 5 ਵਜੇ ਦਾ ਟਾਈਮ ਹੈ ਬੱਚੀ ਦਾ। 5 ਵਜੇ ਗੁੜੀਆ ਰੈਗੂਲਰ ਟਾਈਮ ਦੇ ਨਾਲ ਮੇਰੀ ਗੁੜੀਆ ਦੇ ਨਾਲ ਟਿਊਸ਼ਨ ਜਾਂਦੀ ਹੈ। ਕੱਲ੍ਹ ਉਹ ਆਪਣੇ ਫਾਦਰ ਸਾਹਿਬ ਨਾਲ ਜਾਣ ਡਈ ਸੀ ਤੇ ਯਕਦਮ ਗੁੜੀਆ ਚਲਦੀ ਚਲਦੀ ਇੱਧਰ ਨੂੰ ਥੱਲੇ ਨੂੰ ਡਿੱਗ ਪਈ ਹੈ। ਥੱਲੇ ਜਦੋਂ ਡਿੱਗੀ ਹੈ, ਉਹਦੇ ਫਾਦਰ ਸਾਹਿਬ ਨੇ ਉਹਨੂੰ ਚੁੱਕਿਆ ਤੇ ਉਹਨਾਂ ਦਾ ਦੇਖਿਆ ਕਿ ਪੈਰ 'ਚ ਸਾਰਾ ਬਲੱਡ ਨਿਕਲਣ ਡਿਆ।
ਰਾਈਟ ਸਾਈਡ ਤੇ, ਰਾਈਟ ਸਾਈਡ ਤੇ ਬਲੱਡ ਨਿਕਲਿਆ। ਉਸ ਤੋਂ ਬਾਅਦ ਉਹਨਾਂ ਨੇ ਉਸੇ ਟਾਈਮ ਬੱਚੇ ਨੂੰ ਘਰ ਲੈ ਕੇ ਆਏ ਆ। ਮੌਜੂਦਾ ਮੈਂ ਵੀ ਘਰ ਆ ਗਿਆ ਸੀ ਉਸੇ ਟਾਈਮ। ਆਪਾਂ ਬੱਚੇ ਨੂੰ ਆਪਣੇ ਨੀਅਰ ਕਲੀਨਿਕ ਲੈ ਕੇ ਗਏ ਆ। ਕਲੀਨਿਕ 'ਚ ਡਾਕਟਰ ਸਾਹਿਬ ਨੇ ਉਹਦਾ ਜਿਹੜਾ ਜ਼ਖਮ ਸੀਗਾ ਉਹਨੂੰ ਸਾਫ਼ ਕੀਤਾ। ਜ਼ਖਮ ਕਾਫੀ ਡੂੰਘਾ ਸੀਗਾ ਤੇ ਉਹਨਾਂ ਨੇ ਕਿਹਾ ਕਿ ਸਰ, ਇਹਨਾਂ ਨੂੰ ਕਿਸੇ ਵੱਡੇ ਹਸਪੀਟਲ ਲੈ ਕੇ ਜਾਓ। ਫਿਰ ਆਪਾਂ ਸਰ ਆਪਣਾ ਕੀਮਾਲੇ ਲੈ ਕੇ ਗਏ ਆ ਡਾਕਟਰ ਕੋਲ। ਉਹਨਾਂ ਨੇ ਜਦੋਂ ਉੱਥੇ ਜਾ ਕੇ ਬੱਚੇ ਦਾ ਐਕਸਰਾ ਕੀਤਾ, ਐਕਸਰੇ ਦੇ ਵਿੱਚ ਜੋ ਉਹਨਾਂ ਨੇ ਜ਼ਾਹਿਰ ਕੀਤਾ, ਉਹਨਾਂ ਨੇ ਕਿਹਾ ਕਿ ਬੱਚੇ ਦੇ ਲੱਤ ਦੇ ਅੰਦਰ ਕੋਈ ਲੋਹੇ ਦੀ ਚੀਜ਼ ਵੱਜੀ ਹੈ ਤੇ ਬੱਚੇ ਦਾ ਆਪਰੇਟ ਤੁਰੰਤ ਕਰਨਾ ਪਏਗਾ। ਤੇ ਉਹਨਾਂ ਨੇ ਉਸੇ ਦੌਰਾਨ ਬੱਚੇ ਦਾ ਆਪਰੇਟ ਕੀਤਾ। ਆਪਰੇਟ ਹੋਣ ਤੋਂ ਬਾਅਦ ਜੋ ਉਹਨਾਂ ਨੇ ਬਾਹਰ ਕੱਢਿਆ, ਉਹਦੇ ਜਰੀਏ ਸਾਨੂੰ ਪਤਾ ਲੱਗਿਆ ਕਿ ਬੱਚੇ ਦੇ ਪੈਰ ਤੇ ਗੋਲੀ ਵੱਜੀ ਹੈ।
ਉਵੇਂ ਤੁਹਾਨੂੰ ਅੰਦਾਜ਼ਾ ਹੀ ਨਹੀਂ ਸੀ ਕਿ ਬੱਚੀ ਤੇ ਗੋਲੀ ਲੱਗ ਚੁੱਕੀ ਹੈ?
ਸਰ, ਕੋਈ ਅੰਦਾਜ਼ਾ ਨਹੀਂ, ਕਿਉਂਕਿ ਜਦੋਂ ਬੱਚਾ ਡਿੱਗਾ ਹੋਇਆ, ਬੱਚੇ ਦਾ ਬਲੱਡ ਵੇਖ ਕੇ ਬੱਚੇ ਦੇ ਪਾਪਾ ਦਾ ਆਪਣਾ ਬੀਪੀ ਬਿਲਕੁਲ ਡਾਊਨ ਹੋ ਗਿਆ, ਉਹ ਬਿਲਕੁਲ ਘਬਰਾ ਗਏ ਦੇ ਨੇ। ਉਹਨਾਂ ਨੂੰ ਆਪ ਆਪਣਾ ਪਰਿਵਾਰ ਆਪਣਾ ਨਾਲ ਲੈ ਕੇ ਗਏ ਆ ਤੇ ਤਾਂ ਜਾ ਕੇ ਸਾਨੂੰ ਹਸਪੀਟਲ ਜਾ ਕੇ 1-2 ਘੰਟੇ ਬਾਅਦ ਜਦੋਂ
CCTV ਫੁਟੇਜ ਵੀ ਕਿੱਦਾਂ ਘਬਰਾ ਕੇ ਉਹ ਘਰ ਨੂੰ ਭੱਜੇ ਆ।
ਸਰ, ਸੀਸੀਟੀਵੀ ਕੈਮਰੇ 'ਚ ਆਪਾਂ ਨਹੀਂ ਗਏ, ਹੁਣੇ ਹੀ ਥੋੜੀ ਜਿਹੀ ਕਾਰਵਾਈ ਮਿਲੀ ਹੈ ਕਿ ਸੀਸੀਟੀਵੀ ਕੈਮਰੇ 'ਚ ਬੱਚਾ ਜਦੋਂ ਤੁਰਦਾ ਤੁਰਦਾ ਜਾਂਦਾ ਜਾਂਦਾ ਬੱਚਾ ਡਿੱਗਾ ਵਾ ਜੀ।
ਮੈਂ ਦੇਖਿਆ ਬੜੀ ਘਬਰਾਹਟ ਦੇ ਵਿੱਚ ਪਿਤਾ, ਕੀ ਨਾਮ ਹੈ ਉਹਨਾਂ ਦੇ?
ਆਕਾਸ਼ ਸਹਿਗਲ।
ਆਕਾਸ਼ ਸਹਿਗਲ।
ਜੀ।
ਬੇਟੀ ਰਿਧੀ?
ਵਰਿਧੀ ਸਰ।
ਅਬਰੀਦੀ ਕਿਹੜੀ ਕਲਾਸ ਪੜ੍ਹਦੀ ਹੈ?
ਨਰਸਰੀ ਸਰ ਜੀ।
ਉਸ ਤੋਂ ਬਾਅਦ ਫਿਰ ਪੁਲਿਸ ਨੇ ਕੀ ਕਾਰਵਾਈ ਕੀਤੀ ਹੈ ਜੀ?
ਸਰ, ਪੁਲਿਸ ਨੇ ਆਪਣੀ FIR ਵਗੈਰਾ ਦਰਜ ਕੀਤੀ ਹੈ ਜਾਂ ਕਾਰਵਾਈ ਉਹਨਾਂ ਦੀ ਜਾਰੀ ਹੈ, ਪਰ ਅਜੇ ਤੱਕ ਆਪਣੇ ਕੋਲ ਕੋਈ ਰਿਪੋਰਟ ਵਗੈਰਾ ਨਹੀਂ ਆਈ ਪੁਲਿਸ ਵੱਲੋਂ।
ਪਰ ਇਹ ਸਵਾਲ ਬਰਕਰਾਰ ਹੈ ਕਿ ਗੋਲੀ ਕਿੱਥੋਂ ਆਈ, ਕਿਸ ਨੇ ਚਲਾਈ?
ਸਰ, ਇਸ ਚੀਜ਼ ਦੀ ਅਜੇ ਤੱਕ ਕੋਈ ਇਨਫੋਰਮੇਸ਼ਨ ਨਹੀਂ ਮਿਲ ਪਾਉਂਦੀ ਕਿ ਗੋਲੀ ਹਵਾਈ ਸ਼ਾਟ ਹੋਇਆ ਜਾਂ ਕਿਸ ਤਰ੍ਹਾਂ ਹੋਇਆ ਵਾ, ਕਿਉਂਕਿ ਅਗਰ ਪੁਲਿਸ ਵਾਲੇ ਇਹ ਕਹਿ ਰਹੇ ਕਿ ਅਗਰ ਡਾਇਰੈਕਟ ਵੱਜਦੀ ਤੇ ਬੱਚੇ ਦੀ ਲੱਤ ਪਾੜ ਸਕਦੀ ਸੀਗੀ। ਉਹਨਾਂ ਦਾ ਕਹਿਣਾ ਹੈ ਕਿ ਇੱਕ ਹਵਾਈ ਫਾਇਰ ਕੀਤਾ ਗਿਆ, ਹਵਾਈ ਫਾਇਰ ਦੇ ਜ਼ਰੀਏ ਜਿਹੜੀ ਗੋਲੀ ਡਾਊਨ ਆਈ ਹੈ, ਉਹ ਡਾਊਨ ਆ ਕੇ ਬੱਚੇ ਦੇ ਗੋਡੇ ਨਾਲ ਵੱਜ ਕੇ ਅੰਦਰ ਦੇ ਪਾਸੇ ਗਈ।
ਕਿਸ ਤਰ੍ਹਾਂ ਦੇਖਦੇ ਹੋ ਇਹਨਾਂ ਹਾਲਾਤਾਂ ਨੂੰ ਕਿ ਇਸ ਤਰ੍ਹਾਂ ਗੋਲੀਬਾਰੀ ਹੁੰਦੀ ਹੈ ਤੇ ਕਿਸੇ ਦਾ ਪਤਾ ਹੀ ਨਹੀਂ ਚੱਲਦਾ ਕਿ
ਸਰ, ਗਲਤ ਚੀਜ਼ ਹੈ, ਮਤਲਬ ਨਜਾਇਜ਼ ਚਲਾਈ ਗਈ ਹੈ। ਇੱਕ ਹੁੰਦਾ ਕਿ ਚਲੋ ਕਿਸੇ ਦਾ ਕੋਈ ਫੰਕਸ਼ਨ ਹੈ, ਕੁਛ ਹੈ, ਉਸੇ ਤੇ ਚੱਲੀ ਗਈ ਤੇ ਪਤਾ ਚੱਲੇ। ਇਹ ਤੇ ਸਰ ਕੋਈ ਫੰਕਸ਼ਨ ਨਹੀਂ, ਕੋਈ ਕੁਛ ਨਹੀਂ, ਹਵਾਈ ਸ਼ਾਟ ਉਹੀਓ ਨਾ, ਕਿਸੇ ਨੇ ਹਵਾਈ ਫਾਇਰ ਵੀ ਕੀਤਾ ਤੇ ਕਾਤੋਂ ਕੀਤਾ, ਕਿਸ ਖੁਸ਼ੀ 'ਚ ਕੀਤਾ ਜਾਂ ਕਿਸ ਚੀਜ਼ ਸਰ, ਇਸ ਚੀਜ਼ ਦੇ ਬਾਰੇ ਤੁਸੀਂ ਆਪਣੇ ਮਹੱਲੇ ਤੋਂ ਪੂਰੀ ਜਾਣਕਾਰੀ ਲੈ ਸਕਦੇ ਹੋ, ਆਪਣਾ ਕਿਸੇ ਨਾਲ ਨਹੀਂ ਸਰ, ਆਪਣਾ ਕਿਸੇ ਨਾਲ ਕੋਈ।
ਇਲਾਕਾ ਹੈ, ਤੁਹਾਡੀ ਕਿਸੇ ਨਾਲ ਦੁਸ਼ਮਣੀ ਕੋਈ ਇਹੋ ਜਿਹੀ ਗੱਲ? ਕੋਈ ਦੁਸ਼ਮਣੀ? ਡਾਕਟਰ ਕੀ ਕਹਿੰਦੇ, ਕੀ ਹਾਲਾਤ ਨੇ ਬੀਬੀ ਦੇ?
ਸਰ, ਡਾਕਟਰ ਅਜੇ ਬੱਚੇ ਦਾ MIR ਕਰਾਉਣ ਨੂੰ ਕਹਿਣ ਦੇ ਨੇ। MIR ਦੇ ਵਿੱਚ ਉਹ ਵੇਖਣਾ ਚਾਹੁੰਦੇ ਨੇ ਬੱਚੇ ਦੀ ਕੋਈ ਨਸ ਵਗੈਰਾ ਨੂੰ ਕੋਈ ਦਿੱਕਤ ਤੇ ਨਹੀਂ ਹੈ, ਕੋਈ ਇਨਫੈਕਸ਼ਨ ਵਗੈਰਾ ਦਾ ਕੋਈ ਉਹ ਤੇ ਨਹੀਂ ਹੈ। ਗੋਲੀ ਬਾਕੀ ਉਹਨਾਂ ਨੇ ਕੱਢ ਦਿੱਤੀ ਹੈ, ਬੱਚਾ ਇਸ ਸਮੇਂ ਤਕਲੀਫ 'ਚ ਹੈ।
ਖਤਰੇ ਤੋਂ ਬਾਹਰ ਹੈ ਪਰ
ਬੱਚਾ ਖਤਰੇ ਤੋਂ ਬਾਹਰ ਹੈ, ਲੇਕਿਨ ਬੱਚੇ ਨੂੰ ਪੀੜਿਤ ਹੈ, ਬੱਚਾ ਤਕਲੀਫ ਕਰ ਰਿਹਾ ਆਪਣੀ ਲੱਤ ਨੂੰ।
ਦਰਦ ਹੈ।
ਜੀ ਸਰ।
ਔਰ ਉਸ ਤੋਂ ਬਾਅਦ ਤਕਲੀਫ ਪਰਿਵਾਰ ਨੂੰ ਹੈ, ਬਜ਼ੁਰਗਾਂ
ਬਿਲਕੁਲ ਸਰ, ਬਿਲਕੁਲ, ਆਪਣੇ ਸਾਰੇ ਸਾਰੇ ਜਾਣੇ ਸਰ ਸਾਨੂੰ ਚੇਸ ਕਰ ਰਹੇ ਆ।
ਜ਼ਾਹਰ ਜੀ ਗੱਲ ਹੈ, ਜਦੋਂ ਇਹ ਪਤਾ ਲੱਗਿਆ ਗੋਲੀ ਤੇ ਹੋਰ ਜ਼ਿਆਦਾ ਦਹਿਸ਼ਤ ਹੋਣੀ ਸਾਰੇ।
ਉਹ ਤੇ ਆਈ ਹੈ ਸਰ, ਸਾਨੂੰ ਤੇ ਸਰ ਆਈ ਸੀਗਾ ਕਿ ਬੱਚੇ ਤੇ ਰਗੜ ਲੱਗ ਗਈ ਹੈ ਜਾਂ ਕੋਈ ਪੱਥਰ ਬੱਚੇ ਦੇ ਵੱਜ ਗਿਆ ਤੇ ਹਸਪੀਟਲ ਜਾ ਕੇ ਐਕਸਪਲੇਨ ਕੀਤਾ ਗਿਆ, ਉਹਨਾਂ ਨੇ ਸਾਰਾ ਆਪਰੇਟ ਕਰਕੇ ਦੱਸਿਆ ਕਿ ਬੱਚੇ ਤੇ ਵੱਟਾ ਨਹੀਂ ਵੱਜਿਆ, ਬੱਚੇ ਤੇ ਗੋਲੀ ਵੱਜੀ। ਉਹ ਚੀਜ਼ ਸੁਣ ਕੇ ਆਪਣੇ ਪੈਰਾਂ ਥੱਲੇ ਜ਼ਮੀਨ ਨਿਕਲੀ ਹੋਈ ਹੈ ਸਰ।
ਘਬਰਾਹਟ ਪੈ ਜਾਂਦੀ ਵੀ ਇਹ ਕਿਸ ਤਰ੍ਹਾਂ ਹੋਇਆ ਹਮਲਾ ਸਾਨੂੰ।
ਸਰ, ਦਹਿਸ਼ਤ ਦਾ ਉਹ ਹੈ ਕਿ ਆਪਣਾ ਪਰਿਵਾਰ 'ਚ ਕੋਈ ਇਹੋ ਜਿਹੀ ਗੱਲ ਨਹੀਂ ਤੇ ਬੱਚੇ ਤੇ ਗੋਲੀ ਵੱਜੇ ਤੇ ਦਹਿਸ਼ਤ ਵਾਲੀ ਗੱਲ ਹੀ ਹੈ ਸਰ। ਬਾਕੀ ਪ੍ਰਧਾਨ
ਭਲਵਾਨ ਇਸ ਇਲਾਕੇ ਦੇ ਕੌਂਸਲਰ ਸਾਡੇ ਨਾਲ ਮੌਜੂਦ ਨੇ। ਕਮਲ ਜੀ, ਕਿਸ ਤਰ੍ਹਾਂ ਵੇਖਦੇ ਹੋ ਇਸ ਹਾਲਾਤ ਨੂੰ? ਦਿਨ ਦਿਹਾੜੇ 5 ਵਜੇ ਦਾ ਟਾਈਮ ਹੈ, ਇੱਕ ਪਿਤਾ ਆਪਣੀ ਲਾਡਲੀ ਧੀ ਨੂੰ ਟਿਊਸ਼ਨ ਤੇ ਲੈ ਕੇ ਜਾ ਰਿਹਾ ਹੈ, ਸੱਟ ਵੱਜਦੀ, ਹਸਪਤਾਲ ਜਾ ਕੇ ਪਤਾ ਲੱਗਦਾ ਕਿ ਗੋਲੀ ਲੱਗੀ ਹੈ।
ਦੇਖੋ, ਇਹ ਘਟਨਾ ਹੁਣ ਇਹ ਤੇ ਜਾਣਕਾਰੀ ਕਿਸੇ ਨੂੰ ਵੀ ਨਹੀਂ ਹੈਗੀ ਕਿੱਥੋਂ ਗੋਲੀ ਆ ਰਹੀ ਹੈ ਤੇ ਕਿੱਥੋਂ ਨਹੀਂ ਆ ਰਹੀ। ਅਸੀਂ ਕੈਮਰੇ ਵੀ ਵੇਖਿਆ, ਸਭ ਕੁਝ ਵੇਖਿਆ। ਛੋਟਾ ਜਿਹਾ ਬੱਚਾ, ਨੰਨੀ ਜੀ ਜਾਨ ਆ,
ਤੇ ਗੱਲਾਂ ਅਸੀਂ ਮਤਲਬ ਯੂਪੀ ਬਿਹਾਰ ਸੁਣਦੇ ਹੁੰਦੇ ਸੀ ਕਿ ਦਿਨ ਦਿਹਾੜੇ ਗੋਲੀਆਂ ਚੱਲਦੀ, ਹੁਣ Amritsar ਤਾਂ ਰੋਜ਼ ਦਾ ਕੰਮ ਹੋ ਗਿਆ ਹੈ।
ਦੇਖੋ, ਯੂਪੀ ਬਿਹਾਰ ਪੰਜਾਬ ਬਣ ਗਿਆ ਆ। ਪੰਜਾਬੀ ਇੱਥੇ ਘਟ ਗਏ ਨੇ, ਯੂਪੀ ਬਿਹਾਰ ਵੱਧ ਗਿਆ। ਸੋ ਨਾ ਕਾਰੋਬਾਰ ਹੈਗੇ ਇੱਥੇ।
ਜਦ ਆਈ ਬਿਹਾਰ ਇੱਥੇ ਗਿਆ ਸਾਰਾ ਪੰਜਾਬ 'ਚ, ਤੇ ਫਿਰ ਰਹਿ ਕੀ ਗਿਆ? ਇਹ ਤੇ ਪੰਜਾਬ 'ਚ ਰਹਿਣ ਗਿਆ।
ਸੁਰੱਖਿਆ ਨਹੀਂ ਰਹੀ ਹੁਣ।
ਸੁਰੱਖਿਆ ਤੇ ਬਿਲਕੁਲ ਨਹੀਂ ਹੈਗੀ। ਇਹ ਤੇ ਬੜੀ ਹੀ ਨਿੰਦਣਯੋਗ ਦੁਖਦਾਈ ਘਟਨਾ ਵੈ। ਅੱਜ ਦੇਖਿਆ ਜਾ ਗਲੀ ਨੰਬਰ 10 ਦੇ ਵਿੱਚ ਇੱਕ ਸਕੂਲ ਆ ਮਗਰ ਨਾਵਲ ਪਬਲਿਕ ਸਕੂਲ ਹੈ, ਉੱਥੇ ਕਮ ਸੇ ਕਮ ਪਰ ਕਿੰਨਾ ਬੱਚਾ ਉੱਥੇ ਸਕੂਲ ਪੜ੍ਹਦਾ ਵਾ, ਟਿਊਸ਼ਨ ਸੈਂਟਰ ਹੈ, ਚੱਲਦੇ ਆ, 30 30 35 35 ਬੱਚੇ ਆਉਂਦੇ ਆ। ਭਾਜੀ, ਕੋਈ ਵੀ ਬੱਚਾ ਸੇਫ ਨਹੀਂ ਰਿਹਾ। ਅੱਜ ਇੰਨੀ ਕੀ ਦੁਖਦਾਈ ਘਟਨਾ, ਬੱਚੇ ਤੇ ਜਿਹੜੀ ਗੋਲੀ ਲੱਗੀ ਹੈ, ਇਹ ਬਹੁਤ ਹੀ ਮਾੜੀ ਗੱਲ ਹੈ ਤੇ ਦਹਿਸ਼ਤ ਦਾ ਮਾਹੌਲ ਪਿਆ।
ਤੋ ਇੱਕ ਅੰਦਾਜ਼ਾ ਇਹ ਲਗਾਇਆ ਜਾ ਰਿਹਾ ਹੈ ਕਿ ਇੱਥੇ ਇੱਕ ਨਿਸ਼ਾਨ ਹੈ ਜੋ ਤਾਜ਼ਾ ਇੱਟ ਭੁਰਨ ਦਾ ਹੈ, ਤੇ ਹੋ ਸਕਦਾ ਹੈ ਗੋਲੀ ਜਿਹੜੀ ਹੈ ਕਿਸੇ ਨੇ ਹਵਾਈ ਫਾਇਰ ਕੀਤਾ ਹੈ, ਕਿਸ ਮਨਸ਼ਾ ਦੇ ਨਾਲ ਕੀਤਾ ਹੈ, ਗੋਲੀ ਕੰਧ 'ਚ ਵੱਜ ਕੇ ਜਿਹੜੀ ਥੱਲੇ ਲੱਗੀ ਹੋਵੇ। ਪਰ ਇਹ ਸਵਾਲ ਬਰਕਰਾਰ ਹੈ ਕਿ ਆਖਰਕਾਰ ਇੰਨੇ ਹੌਸਲੇ ਬੁਲੰਦ ਕਿਉਂ ਹੈ, ਦਿਨ ਦਿਹਾੜੇ ਗੋਲੀਬਾਰੀ ਕਿਉਂ ਕੀਤੀ ਜਾ ਰਹੀ ਹੈ, ਗੋਲੀਆਂ ਕਿਉਂ ਚਲਾਈ ਜਾ ਰਹੀ ਹੈ, ਕਿਉਂ ਲਾ ਐਂਡ ਆਰਡਰ ਪੂਰੀ ਤਰ੍ਹਾਂ ਦੇ ਨਾਲ ਕਾਬੂ 'ਚ ਨਹੀਂ ਰਹਿੰਦਾ? ਹਰ ਕਿਸੇ ਦੇ ਚਿਹਰੇ ਤੇ ਦਹਿਸ਼ਤ ਹੈ ਕਿ ਆਖਰਕਾਰ ਜੇ ਇਹ ਬੱਚੀ ਦੇ ਗੋਲੀ ਵੱਜੀ, ਕਿਸੇ ਹੋਰ ਦੇ ਵੱਜ ਸਕਦੀ ਸੀ, ਕਿਸੇ ਦੇ ਸਿਰ 'ਚ ਵੱਜਦੀ, ਕਿਸੇ ਦੇ ਸਰੀਰ ਦੇ ਹੋਰ ਹਿੱਸੇ 'ਚ ਵੱਜ
ਅਸੀਂ ਤੇ ਜਦੋਂ ਵੇਖਿਆ ਨਾ ਕੁੜੀਆਂ ਚਾਂਗਰਾਂ ਨਿਕਲੀਆਂ ਵਾ, ਤੇ ਅਸੀਂ ਆਪਣੀ ਪੋਤਰੀ ਨੂੰ ਛੱਡ ਕੇ ਆਏ ਟਿਊਸ਼ਨ ਤੇ, ਅਸੀਂ ਆ ਸਾਹਮਣੇ ਘਰ, ਤੇ ਅਸੀਂ ਆਖਿਆ ਕੁਰੇ ਉਹ ਪੌੜੀਆਂ ਤੋਂ ਡਿੱਗ ਪਈ ਆ। ਮੈਂ ਆਪਣੀ ਨੂੰਹ ਨੂੰ ਕਹਿੰਦੀ ਆ, ਜਾ ਪੁੱਤ ਵੇਖ ਕੇ ਆ, ਨਾਜ ਡਿੱਗ ਪਈ ਪੌੜੀਆਂ ਤੋਂ। ਵੇਖਿਆ ਤੇ ਇਹ ਭਾਜੀ ਹੋਣੀ ਕਾਕਾ ਲੈ ਕੇ ਤੇ ਆਪਣੀ ਗੁੱਡੀ ਨੂੰ ਲੈ ਕੇ ਭੱਜਾ ਜਾਣ ਡਿਆ, ਤੇ ਅਸੀਂ ਆਖਿਆ ਭੁੰਜੇ ਡਿੱਗ ਪਈ ਆ ਤੇ ਲੱਤ ਸੱਟ ਲੱਗ ਗਈ ਆ।
ਸੱਟ ਵੱਜੀ।
ਹਾਂਜੀ, ਤੇ ਅਸੀਂ ਫੇਰ ਆਪਣੇ ਅੰਦਰ ਚਲ ਗਏ। ਇਹ ਬਾਅਦ ਚ ਪਤਾ ਲੱਗਦਾ ਵੀ ਇਹ ਗੋਲੀ ਵੱਜ ਗਈ ਹੈਗੀ ਆ ਸਾਨੂੰ।
ਵੇਖੋ, ਦਿਨ ਦਿਹਾੜੇ ਏਦਾਂ ਗੋਲੀ ਵੱਜਿਆ ਨਹੀਂ।
ਤੇ ਅਸੀਂ ਤੇ ਆਪ ਸਗੋਂ ਬਾਹਰ ਬੈਠੇ ਹੁੰਦੇ, ਉਸ ਮੌਕਾ ਅਸੀਂ ਅੰਦਰ ਸਾਂ ਹੈਗੇ, ਨਹੀਂ ਤੇ ਇਸ ਵੇਲੇ ਆਪਾਂ ਵੀ ਬਾਹਰ ਕਈ ਵਾਰ ਬੈਠੇ ਹੋਈਦਾ ਵਾ, ਘਰ ਦੇ ਜੀਅ ਵਾ, ਬੂਟੀਆਂ ਵੀ ਲਾਗੇ ਬਹਿ ਜਾਂਦੀਆਂ। ਸਾਨੂੰ ਪਤਾ ਨਹੀਂ ਵੀ ਅੱਜ ਆਹ ਚਾਂਸ ਹੋ ਜਾਣਾ ਹੈਗਾ ਹੈ, ਨਹੀਂ ਤੇ ਇਹੋ ਜਿਹਾ ਕੰਮ ਕਦੀ ਸਾਡੇ ਮਹੱਲੇ 'ਚ ਹੋਇਆ ਹੀ ਨਹੀਂ ਹਜੇ ਤੱਕ ਹੈਗਾ।
ਪਰ ਦਿਨ ਦਿਹਾੜੇ ਏਦਾਂ
ਦਿਨ ਦਿਹਾੜੇ ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ ਜੀ।
ਸਾਰਿਆਂ ਨੂੰ ਮਨ ਨੂੰ ਚਿੰਤਾ, ਸਭ ਦੇ ਬੱਚੇ
ਹਾਂਜੀ, ਸਾਡੀ ਵੀ ਬੱਚੀਆਂ ਵਾ, ਇੱਥੇ ਖੇਡਦੇ ਰਹਿੰਦੇ, ਕਦੀ ਉਧਰ ਚਲ ਗਏ, ਕਦੀ ਆ ਗਏ, ਤੇ ਹੁਣ ਕੱਲ ਦਾ ਡੈਸ ਹੋ ਗਈ।
ਦਿਲ ਨਹੀਂ ਕਰਨਾ ਵੀ ਬੱਚਿਆਂ ਨੂੰ ਕਿਤੇ ਭੇਜੀਏ।
ਨਹੀਂ, ਹੁਣ ਸਾਰੇ ਸਗੋਂ ਤਾਇਆ ਜੀ ਵੀ ਕਹਿੰਦੇ, ਪਾਪਾ ਵੀ ਕਹਿੰਦੇ, ਬਾਹਰ ਬੱਚੇ ਨੂੰ ਕੱਢੋ ਹੀ ਨਾ ਬਿਲਕੁਲ। ਤੇ ਹੁਣ ਉਹ ਗੱਲ ਹੈ, ਬਾਜ਼ਾਰ ਵੀ ਜਾਣਾ ਪੈਂਦਾ, ਕੋਈ ਬੱਚਾ ਚੀਜ਼ ਕਰਦਾ, ਚੀਜ਼ ਲੈਣ ਜਾਣਾ ਹੀ ਪੈਂਦਾ ਵਾ। ਪਰ ਹੁਣ ਮਨ 'ਚ ਡੈਸ ਹੋ ਗਈ ਹੈ। ਬੱਚੇ ਇਸ ਤਰ੍ਹਾਂ ਖੇਡਦੇ ਰਹਿੰਦੇ ਸੀ, ਕਦੀ ਕੋਈ ਇਹੋ ਜਿਹੀ ਗੱਲ ਹੀ ਬਾਤ ਨਹੀਂ ਹੋਈ। ਹਾਂਜੀ।
ਭਾਜੀ, ਕੀ ਫਿਰ ਕੀ ਮੰਗ ਕੀ ਕਰਦੇ ਹੋ ਜੀ, ਕਿਸ ਤਰ੍ਹਾਂ ਸੁਰੱਖਿਆ ਕਿਵੇਂ ਹੋਈ ਕਿੰਨੀ ਹੋਵੇ ਸਭ ਦੀ? ਇਹ ਤਾਂ ਫਿਰ ਆਪਾਂ ਬੱਚਿਆਂ ਨੂੰ ਸਕੂਲ ਵੀ ਭੇਜਣਾ, ਟਿਊਸ਼ਨ ਵੀ ਭੇਜਣਾ।
ਬੇਟੇ, ਸਾਡੇ ਬੱਚਿਆਂ ਨੇ ਸਕੂਲ ਵੀ ਜਾਂਦੇ ਆ, ਟਿਊਸ਼ਨ ਪੜ੍ਹਨ ਵੀ ਜਾਂਦੇ ਆ, ਜੋ ਥੋੜੀ ਦੇਰ ਇੱਥੇ ਖੇਲ ਵੀ ਲੈਂਦੇ ਆ। ਹੁਣ ਤੇ ਕੋਈ ਮਾਂ ਪਿਓ ਡਰੇਗਾ ਆਪਣੇ ਬੱਚਿਆਂ ਨੂੰ ਭੇਜਦੇ ਹੋਏ? ਇੱਥੇ ਤੱਕ ਵੀ ਦੁਕਾਨ ਤੱਕ ਚੀਜ਼ ਬੱਚਿਆਂ ਨੂੰ ਕਹਿਣਗੇ ਸਾਡੇ ਨਾਲ ਚੱਲੋ। ਕਿੰਨੀ ਗਲਤ ਗੱਲ ਹੈ, ਕਿੰਨੀ ਗਲਤ ਗੱਲ ਹੋਈ ਹੈ। ਔਰ ਇੰਨੀ ਅੱਛੀ ਫੈਮਿਲੀ ਹੈ, ਅੱਜ ਤੱਕ ਇਹਨਾਂ ਦੀ ਕੋਈ ਗੱਲ ਨਹੀਂ ਸੁਣੀ, ਔਰ ਛੋਟੇ ਜਿਹੇ ਬੱਚੇ ਦੇ ਨਾਲ ਇਹ ਤੁਸੀਂ ਕੰਮ ਕਰ ਰਹੇ ਹੋ, ਗੋਲੀ ਮਾਰ ਰਹੇ ਹੋ। ਗੋਲੀਆਂ ਦੀ ਗੱਲਾਂ ਹੋਣ ਲੱਗ ਗਈਆਂ ਮਹੱਲੇ ਦੇ ਵਿੱਚ। ਇਹ ਗਲਤ ਗੱਲਾਂ ਹੋ ਰਹੀਆਂ ਵੇ, ਇਹ ਹੋਣਾ ਨਹੀਂ ਚਾਹੀਦਾ।
ਭਾਜੀ, ਕੀ ਫਿਰ ਮੰਗ ਕੀ ਕਰਦੇ ਹੋ ਤੁਸੀਂ, ਕੀ ਹੋਣਾ ਚਾਹੀਦਾ ਜੀ?
ਹਾਂਜੀ, ਅਸੀਂ ਪ੍ਰਸ਼ਾਸਨ ਨੂੰ ਇਹ ਕਹਿੰਦੇ ਆ ਕਿ ਇਹ ਸਾਰੀ ਕਲੋਨੀ ਦੀ ਵੈਰੀਫਿਕੇਸ਼ਨ ਕੀਤੀ ਜਾਵੇ, ਜਿਹੜੇ ਕਿਰਾਏ ਤੋਂ ਆ ਕੇ ਲੋਕੀ ਰਹਿੰਦੇ ਨੇ। ਸਭ ਤੋਂ ਜ਼ਿਆਦਾ ਅਸਲਾ ਇੱਥੇ ਹੀ ਹੈ।
ਸਭ ਦੇ ਵੈਪਨ ਚੈੱਕ ਹੋਣੇ ਚਾਹੀਦੇ।
ਸਭ ਦੇ ਵੈਪਨ ਚੈੱਕ ਹੋਣੇ ਚਾਹੀਦੇ ਆ, ਘਰ ਚੈਕਿੰਗ ਹੋਣੀ ਚਾਹੀਦੀ ਹੈ। ਜਿਹੜੇ ਕਿਰਾਏ ਤੋਂ ਲੋਕੀ ਆਏ ਆ, ਉਹਨਾਂ ਦੀ ਵੈਰੀਫਿਕੇਸ਼ਨ ਜ਼ਰੂਰੀ ਹੈ।
ਹਾਲਾਂਕਿ ਰੋਜ਼ਾਨਾ ਬੱਚੀ ਆਪਣੀ ਤਾਏ ਦੀ ਬੇਟੀ ਨਾਲ ਜਾਂਦੀ ਹੈ, ਪਰ ਕੱਲ ਬੱਚੀ ਨੇ ਜਿੱਦ ਕੀਤੀ ਤੇ ਪਿਤਾ ਨਾਲ ਜਾਣ ਦੀ, ਤਾਂ ਉਸ ਦਾ ਪਿਤਾ ਉਸ ਨੂੰ ਟਿਊਸ਼ਨ ਤੇ ਲੈ ਕੇ ਜਾ ਰਿਹਾ ਸੀ। ਘਰ ਤੋਂ ਚੰਦ ਕਦਮਾਂ ਦੀ ਦੂਰੀ ਤੇ ਇਹ ਘਟਨਾ ਵਾਪਰਦੀ ਹੈ, ਜਿੱਥੇ ਅਚਨਚੇਤ ਤੁਰੀ ਜਾਂਦੀ ਬੱਚੀ ਡਿੱਗ ਪੈਂਦੀ ਹੈ। ਪਿਤਾ ਦੇਖਦਾ ਉਸ ਦੀ ਲੱਤ ਚੋਂ ਖੂਨ ਨਿਕਲਿਆ ਤੇ ਘਬਰਾ ਜਾਂਦਾ ਖੂਨ ਦੇਖ ਕੇ ਤੇ ਉਸ ਨੂੰ ਘਰ ਲੈ ਕੇ ਪਹੁੰਚਦਾ ਹੈ। ਘਰ ਆ ਕੇ ਦੇਖਦਾ ਕਿ ਜ਼ਖਮ ਡੂੰਘਾ ਹੈ ਤੇ ਉਸ ਤੋਂ ਬਾਅਦ ਹਸਪਤਾਲ ਲਿਜਾਇਆ ਜਾਂਦਾ ਹੈ। ਪਹਿਲਾਂ ਇੱਕ ਕਲੀਨਿਕ ਤੇ, ਉਹ ਛੋਟਾ ਕਲੀਨਿਕ ਹੈ, ਡਾਕਟਰ ਕਹਿੰਦਾ ਕਿ ਵੱਡੇ ਹਸਪਤਾਲ ਲੈ ਕੇ ਜਾਓ। ਇੱਕ ਨੇੜੇ 'ਚ ਪੈਂਦੇ ਇੱਕ ਨਿੱਜੀ ਹਸਪਤਾਲ 'ਚ ਲਿਜਾਇਆ ਜਾਂਦਾ, ਜਿੱਥੇ ਐਕਸਰੇ ਕਰਕੇ ਪਤਾ ਲੱਗਦਾ ਹੈ ਕਿ ਕੋਈ ਲੋਹੇ ਦੀ ਚੀਜ਼ ਜਿਹੜੀ ਹੈ ਵਿੱਚ ਵੱਜੀ ਹੈ, ਜਿਸ ਨੂੰ ਆਪਰੇਟ ਕਰਨ ਤੇ ਸਰਜਰੀ ਕਰਨ ਤੇ ਜਦੋਂ ਬਾਹਰ ਕੱਢਿਆ ਜਾਂਦਾ ਹੈ ਤਾਂ ਹਰ ਕਿਸੇ ਨੂੰ ਸਦਮਾ ਹੁੰਦਾ ਹੈ, ਸ਼ੌਕ ਲੱਗਦਾ ਹੈ ਵੇਖ ਕੇ ਕਿ ਉਹ ਕੋਈ ਲੋਹੇ ਦੀ ਚੀਜ਼, ਇਹ ਗੋਲੀ ਸੀ ਜਿਹੜੀ ਕਿਤੋਂ ਹਵਾ ਚੋਂ ਆਈ ਹੈ, ਕਿੱਥੋਂ ਆਈ, ਕਿਸਨੇ ਚਲਾਈ ਔਰ ਕਿਸ ਮਨਸ਼ਾ ਦੇ ਨਾਲ ਚਲਾਈ, ਇਸ ਸਵਾਲ ਦਾ ਹਾਲੇ ਤੱਕ ਜਵਾਬ ਜਿਹੜਾ ਆਣਾ ਬਾਕੀ ਹੈ। ਪੁਲਿਸ ਹੁਣ ਜ਼ਰੂਰ ਇਹ ਦਾਅਵਾ ਕਰ ਰਹੀ ਹੈ ਕਿ ਪੂਰੇ ਇਲਾਕੇ ਦੇ ਵਿੱਚ ਜਿਨ੍ਹਾਂ ਜਿਨ੍ਹਾਂ ਲੋਕਾਂ ਕੋਲ ਲਾਇਸੈਂਸੀ ਹਥਿਆਰ ਨੇ, ਉਹਨਾਂ ਹਥਿਆਰਾਂ ਦੀ ਜਾਂਚ ਕੀਤੀ ਜਾਊਗੀ, ਪਰ ਕਦੋਂ ਪੁਲਿਸ ਦੀ ਜਾਂਚ ਕਿਸ ਸਿੱਟੇ ਤੇ ਪਹੁੰਚਦੀ ਹੈ, ਇਹ ਸਵਾਲ ਦਾ ਜਵਾਬ ਜਿਹੜਾ ਹੈ ਉਦੋਂ ਹੀ ਮਿਲ ਸਕਦਾ ਹੈ। ਪਰ ਫਿਲਹਾਲ ਪਰਿਵਾਰ ਸਦਮੇ 'ਚ ਹੈ, ਪਰਿਵਾਰ ਦੇ ਵਿੱਚ ਪੂਰੀ ਦਹਿਸ਼ਤ ਪਾਈ ਜਾ ਰਹੀ ਹੈ, ਪਰਿਵਾਰ 'ਚ ਨਹੀਂ ਪਰ ਕੇ ਪੂਰੇ ਇਲਾਕੇ ਦੇ ਵਿੱਚ, ਕਿਉਂਕਿ ਲੋਕਾਂ ਦਾ ਕਹਿਣਾ ਕਿ ਬੱਚੇ ਸਕੂਲ ਜਾਂਦੇ ਨੇ, ਟਿਊਸ਼ਨ ਜਾਂਦੇ ਨੇ ਤੇ ਇਹਨਾਂ ਹਾਲਾਤਾਂ ਦੇ ਵਿੱਚ ਬੱਚਿਆਂ ਨੂੰ ਘਰੋਂ ਬਾਹਰ ਭੇਜਣ ਨੂੰ ਜਿਹੜਾ ਕਿਸੇ ਦੀ ਹਿੰਮਤ ਨਹੀਂ ਪੈ ਰਹੀ। ਤਾਂ ਜ਼ਰੂਰ ਪੁਲਿਸ ਆਪਣੀ ਡਿਊਟੀ ਪੂਰੀ ਕਰਦਿਆਂ ਹੋਇਆ ਇਸ ਮਾਮਲੇ ਦੀ ਤਹਿ ਤੱਕ ਜਾਵੇ ਔਰ ਪੂਰੀ ਤਸਵੀਰ ਜਿਹੜੀ ਹੈ ਲੋਕਾਂ ਤੱਕ ਸਾਫ਼ ਕੀਤੀ ਜਾਵੇ ਕਿ ਆਖਰਕਾਰ ਇਹ ਗੋਲੀ ਕਿਸ ਦਿਸ਼ਾ ਤੋਂ ਆਈ ਤੇ ਕਿਸ ਨੇ ਚਲਾਈ। ਕੈਮਰਾ ਪਰਸਨ ਅਵਤਾਰ ਸਿੰਘ ਦੇ ਨਾਲ ਮਨਿੰਦਰ ਸਿੰਘ ਮੋਂਗਾ, PTC News, Amritsar.